ਆਪਣੇ ਆਪ ਨੂੰ ਸਰਕਾਰੀ ਅਫਸਰ ਦੱਸ ਕੇ ਲੋਕਾਂ ਤੋਂ ਪੈਸੇ ਵਸੂਲਣ ਵਾਲੇ ਚਾਰ ਮੈਂਬਰੀ ਗਰੋਹ ਦਾ ਪਰਦਾਫਾਸ਼ ਕੀਤਾ ਹੈ ਜਲੰਧਰ ਪੁਲਿਸ ਨੇ। ਜੀ ਹਾਂ, ਇਹ ਜਾਅਲੀ ਪੱਤਰਕਾਰ ਵੀ ਨੇ। ਦੱਸ ਦਈਏ ਕਿ ਫੜੇ ਗਏ ਮੁਲਜ਼ਮਾਂ ਦੀ ਪਛਾਣ ਸਨੀ ਮਹਿੰਦਰੂ, ਅਜੇ ਕੁਮਾਰ, ਮਿਸ਼ਟੀ ਤੇ ਮਨਪ੍ਰੀਤ ਵਜੋਂ ਹੋਈ ਹੈ, ਜੋ ਜਲੰਧਰ ਦੇ ਹੀ ਰਹਿਣ ਵਾਲੇ ਨੇ। ਇਹ ਆਪਣੇ ਆਪ ਨੂੰ ਨਗਰ ਨਿਗਮ ਦੇ ਅਫਸਰ ਦੱਸ ਕੇ ਬਿਲਡਿੰਗ ਮਾਲਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ। ਜੀ ਹਾਂ, ਤੇ ਇਹ ਜਾਅਲੀ ਪੱਤਰਕਾਰ ਨੇ ਜੋ ਆਪਣਾ ਵੈਬ ਪੋਰਟਲ ਵੀ ਚਲਾਉਂਦੇ ਨੇ। ਇਸ ਬਾਰੇ ਏਡੀਸੀਪੀ ਜੀਐਸ ਸਹੋਤਾ ਨੇ ਦੱਸਿਆ ਕਿ ਚਤਰ ਸਿੰਘ ਵਾਸੀ ਪਿੰਡ ਢਿਲਵਾਂ ਜਲੰਧਰ ਨੇ ਸਨੀ ਮਹਿੰਦਰੂ, ਅਜੇ ਕੁਮਾਰ, ਮਿਸ਼ਟੀ ਤੇ ਮਨਪ੍ਰੀਤ ਸਿੰਘ ਖਿਲਾਫ ਫਿਰੌਤੀ ਦੇ ਇਲਜ਼ਾਮ ਤਹਿਤ ਸ਼ਿਕਾਇਤ ਦਰਜ ਕਰਵਾਈ ਸੀ। ਜੀ ਹਾਂ, ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਸੀ ਕਿ ਇਹਨਾਂ ਚਾਰਾਂ ਨੇ ਆਪਣੇ ਆਪ ਨੂੰ ਨਗਰ ਨਿਗਮ ਜਲੰਧਰ ਦਾ ਫੀਲਡ ਅਫਸਰ ਦੱਸ ਕੇ ਉਸ ਦੇ ਨਿਰਮਾਣ ਅਧੀਨ ਘਰ ਦਾ ਦੌਰਾ ਕੀਤਾ ਸੀ। ਉਹਨਾਂ ਦੱਸਿਆ ਕਿ ਇਹਨਾਂ ਠੱਗਾਂ ਨੇ ਚਤਰ ਸਿੰਘ ਨੂੰ ਕਿਹਾ ਸੀ ਕਿ ਇਮਾਰਤ ਦੀ ਉਸਾਰੀ ਦੇ ਲਈ ਕੋਈ ਵੀ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਇਸ ਨੂੰ ਢਾਉਣ ਦੀਆਂ ਧਮਕੀਆਂ ਦਿੱਤੀਆਂ ਸਨ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਸੀ ਕਿ ਇਹਨਾਂ ਚਾਰਾਂ ਨੇ ਬਿਲਡਿੰਗ ਮਾਲਕ ਤੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ ਮਾਲਕ ਨੇ ਇਹਨਾਂ ਨੂੰ ਪੰਜ ਹਜ਼ਾਰ ਰੁਪਏ ਦੇ ਵੀ ਦਿੱਤੇ ਸਨ। ਹਾਲਾਂਕਿ ਉਸਨੇ ਕਿਹਾ ਕਿ ਸ਼ੁਰੂਆਤੀ ਅਦਾਇਗੀ ਤੋਂ ਬਾਅਦ ਬਿਲਡਿੰਗ ਮਾਲਕ ਨੂੰ ਧੋਖੇਬਾਜ਼ਾਂ ਦੇ ਚਾਲ ਚਲਣ ਬਾਰੇ ਸ਼ੱਕ ਹੋਇਆ, ਜਿਸ ਕਾਰਨ ਉਸਨੇ ਤੁਰੰਤ ਈ ਆਰ ਐਸ ਟੀਮ ਤੇ ਪੁਲਿਸ ਨੂੰ ਬੁਲਾਇਆ। ਉਧਰ ਹੀ ਉਹਨਾਂ ਦੱਸਿਆ ਕਿ ਪੁਲਿਸ ਫੋਰਸ ਨੇ ਤੇਜ਼ੀ ਨਾਲ ਚਾਰ ਮੈਂਬਰੀ ਗਰੋਹ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ।
ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜਿਹਦੇ ਵਿੱਚ ਮੁਦਈ ਚਤਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਅ, ਢਿਲਵਾਂ ਜਲੰਧਰ ਦੇ ਇਹਨੇ ਵਿਅਕਤੀ ਨੇ ਸਾਨੂੰ ਕੰਪਲੇਂਟ ਦਿੱਤੀ ਕਿ ਇਹ ਆਪਣਾ ਘਰ ਦੀ ਉਸਾਰੀ ਕਰ ਰਿਹਾ ਸੀਗਾ। ਉਹਦੇ ਵਿੱਚ ਪਰਸੋਂ ਅ, ਦਿਨ ਕੁਝ ਵਿਅਕਤੀ ਇਹਦੇ ਘਰ ਆਏ ਜੋ ਕਿ ਆਪਣੇ ਆਪ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੇ ਫੀਲਡ ਆਫੀਸਰ ਦੱਸਦੇ ਹੋਏ ਉਹਨੂੰ ਦੱਸ ਕੇ ਗਏ ਕਿ ਤੇ ਘਰ ਦੀ ਉਸਾਰੀ ਜਿਹੜੀ ਹੈ ਗਲਤ ਤਰੀਕੇ ਨਾਲ ਕਰ ਰਿਹਾ, ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਆ। ਉਸ ਵਕਤ ਇਸ ਅ, ਜਿਹੜਾ ਚਤਰ ਸਿੰਘ ਸੀਗਾ ਉਹ ਘਰ ਹਾਜ਼ਰ ਨਹੀਂ ਸੀਗਾ ਤੇ ਉਹਦੇ ਫਾਦਰ ਨੂੰ ਇਹ ਵਿਅਕਤੀ ਆਪਣਾ ਫੋਨ ਨੰਬਰ ਦੇ ਗਏ ਤੇ ਉਹਨੂੰ ਕਹਿ ਕੇ ਗਏ ਕਿ ਸਾਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਕੀਤਾ ਜਾਵੇ। ਕੱਲ ਸਵੇਰੇ ਜਦੋਂ ਚਤਰ ਸਿੰਘ ਨੇ ਇਹਨਾਂ ਬੰਦਿਆਂ ਦੇ ਨਾਲ ਆਪਣਾ ਤਾਲਮੇਲ ਕਾਇਮ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਜਗ੍ਹਾ ਦੇ ਉੱਤੇ, ਇਸ ਨੰਬਰ ਦੇ ਉੱਤੇ ਆ ਕੇ ਸਾਨੂੰ ਸ਼ਹਿਰ ਮਿਲ। ਉਹਨੇ ਦੱਸਿਆ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਦਾਦਾ ਹਸਪੀਟਲ ਪਠਾਨਕੋਟ ਚੌਂਕ ਜਾ ਰਿਹਾ ਹਾਂ ਤੇ ਉਹਨਾਂ ਨੇ ਇੱਕ ਅਰਜ਼ ਅ, ਉੱਥੇ ਅ, ਕਾਹਲੀ ਪਾਈ ਕਿ ਸਾਨੂੰ ਇੱਥੇ ਹੀ ਅਸੀਂ ਆ ਜਾਂਦੇ ਹਾਂ, ਅਸੀਂ ਵੀ ਇਸੇ ਏਰੀਏ ਦੇ ਵਿੱਚ ਫਿਰ ਰਹੇ ਹਾਂ ਤੇ ਅਸੀਂ ਤੈਨੂੰ ਇੱਥੇ ਹੀ ਆ ਕੇ ਮੁਲਾਕਾਤ ਕਰਦੇ ਹਾਂ। ਜਦ ਇਹ ਵਿਅਕਤੀ ਚਤਰ ਸਿੰਘ ਨੂੰ ਮਿਲੇ ਤੇ ਉਹਨਾਂ ਨੇ ਉਹਨਾਂ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ ਉਸਾਰੀ ਕਰਨ ਦੀਆਂ, ਤੇਰੇ ਕੋਲ ਐਨਓਸੀ ਨਹੀਂ ਹੈ ਡਿਪਾਰਟਮੈਂਟ ਦੀ, ਜਿਹਦੇ ਜੋ ਕਿ ਤੈਨੂੰ ਇਹ ਕਾਗਜ਼ ਪੱਤਰ ਪੂਰੇ ਕਰਨ ਵਾਸਤੇ ਢਾਈ ਤਿੰਨ ਲੱਖ ਰੁਪਈਆ ਜਿਹੜਾ ਲੱਗੇਗਾ, ਪਰ ਕਿਉਂਕਿ ਤੇਰੇ ਕੋਲ ਇਹ ਕਾਗਜ਼ ਪੱਤਰ ਨਹੀਂ ਹਨ ਸੋ ਇਹ ਉਸਾਰੀ ਜਿਹੜੀ ਹੈ ਤੇਰੀ ਢਾਹ ਦਿੱਤੀ ਜਾਏਗੀ। ਜਿਹੜੀ ਕਿ ਇਹਨਾਂ ਚੋਂ ਇੱਕ ਲੜਕੀ ਜਿਹੜੀ ਸੀਗੀ ਮਿਸ਼ਟੀ ਨਾਮਕ, ਉਹਨੂੰ ਉਹਨਾਂ ਨੇ ਆਪਣਾ ਫੀਲਡ ਆਫੀਸਰ ਦੱਸਿਆ ਤੇ ਦੱਸਿਆ ਕਿ ਇਹਦੇ ਅੰਡਰ ਹੀ ਇਹ ਸਾਰਾ ਉਸਾਰੀ ਦਾ ਕਰਨ ਅਤੇ ਢਾਉਣ ਦਾ ਕੰਮ ਹੈ, ਸੋ ਹੁਣੇ ਆਰਡਰ ਅਸੀਂ ਇਹ ਮੈਡਮ ਨੇ ਕਰ ਦਿੱਤੇ ਤੇ ਤੇਰਾ ਸ਼ਾਮ ਤੱਕ ਹੀ ਅਸੀਂ ਇਹ ਸਾਰੀ ਉਸਾਰੀ ਢਾਹ ਦੇਣੀ ਹੈ। ਉੱਥੇ ਇਹਨਾਂ ਨੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਕਿ ਸਾਨੂੰ ਦਸ ਹਜ਼ਾਰ ਰੁਪਈਆ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ ਦਫਾ ਕਰ ਦਿੰਦੇ ਹਾਂ।
ਜਿਹੜਾ ਕਿ ਮੁਦਈ ਚਤਰ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਇਹ ਅਮਾਉਂਟ ਤਾਂ ਇਸ ਟਾਈਮ ਪ੍ਰੈਜ਼ੈਂਟ ਨਹੀਂ ਹਨ। ਉਹਨਾਂ ਨੇ ਆਪਣੇ ਫੋਨ ਤੋਂ Paytm ਦਾ ਜਿਹੜਾ ਸਕੈਨਰ ਹੁੰਦਾ ਹੈ, ਉਹ ਇਹਨਾਂ ਨੂੰ WhatsApp ਕੀਤਾ ਤੇ ਕਿਹਾ ਕਿ ਜੇਕਰ ਤੇਰੇ ਕੋਲ ਕੈਸ਼ ਅਵੇਲੇਬਲ ਨਹੀਂ ਹੈ ਤੇ ਸਾਨੂੰ ਆਨਲਾਈਨ ਹੀ ਇਹਦੀ ਪੇਮੈਂਟ ਕਰ ਦਿੱਤੀ ਜਾਵੇ। ਮੁਦਈ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਕੈਸ਼ ਵੀ ਨਹੀਂ ਹੈ, ਆਨਲਾਈਨ ਵੀ ਨਹੀਂ ਮੈਂ ਪੇ ਕਰ ਸਕਦਾ, ਮੈਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਜੋ ਮੈਂ ਘਰੋਂ ਜਾ ਕੇ ਇਹ ਅਮਾਉਂਟ ਲੈ ਕੇ ਆ ਜਾਵਾਂ।
ਮੁਦਈ ਨਾਲ ਕਿੰਨੇ ਚਿਰ ਤੋਂ ਟਾਈਅਪ ਸੀਗਾ, ਕਿੰਨੇ ਦਿਨਾਂ ਤੋਂ?
ਦੋ ਦਿਨ ਦਾ ਹੀ, ਇੱਕ ਦਿਨ ਤੋਂ ਪਹਿਲਾਂ ਉਹਨੂੰ ਜਦੋਂ ਘਰੇ ਅਹ, ਘਰੇ ਉਹਨੂੰ ਮੈਸੇਜ ਦੇ ਕੇ ਗਏ ਨੇ ਤੇ ਨੈਕਸਟ ਡੇ ਦੀ ਕੱਲ੍ਹ ਦੀ ਇਹ ਸਾਰੀ ਗੱਲਬਾਤ ਹੈ।
ਦੋ ਦਿਨ। ਮੁਦਈ ਨੂੰ ਸ਼ੱਕ ਕਿੱਦਾਂ ਪਿਆ ਕਿ ਨਹੀਂ?
ਮੈਂ ਉਹੀ ਦੱਸ ਰਿਹਾ ਨਾ, ਜਦੋਂ ਉਹਨੇ ਅਹ, ਅਹ, ਜਦੋਂ ਉਹ ਘਰੋਂ ਪੈਸੇ ਲੈ ਕੇ ਆਇਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਲਾਰੈਂਸ ਸਕੂਲ ਲਾਗੇ, ਅਕਸ਼ਰਧਾਮ ਮੰਦਿਰ ਦੇ ਲਾਗੇ ਮਿਲਿਆ ਤੇ ਉਹਨੇ ਇਹ ਆਪਣੀ ਅਹ, ਮੁਸੀਬਤ ਅਹ, ਦਾ- ਉਹਦਾ ਸਾਹਮਣੇ ਰੱਖੀ ਕਿ ਮੇਰੇ ਕੋਲ ਪੈਸੇ ਅਦਾਇਗੀ ਕਰਨ ਦੇ ਵਾਸਤੇ ਮੈਂ ਸਕਸ਼ਮ ਨਹੀਂ ਹਾਂ, ਤੇ ਉਹਨੇ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਈਆ ਹੀ ਉਹਨਾਂ ਨੂੰ ਕਿਹਾ ਕਿ ਸਾਨੂੰ ਦੇ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ ਦਫਾ ਕਰਦੇ ਹਾਂ। ਜਦੋਂ ਇਹ ਗੱਲਬਾਤ ਹੋ ਰਹੀ ਸੀਗੀ ਤੇ ਮੁਦਈ ਨੂੰ ਇਹਨਾਂ ਦੀ ਗੱਲਾਂ ਬਾਤਾਂ ਤੋਂ ਇਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋਇਆ। ਉਹਨੇ ਪੰਜ ਹਜ਼ਾਰ ਰੁਪਏ ਤੇ ਇਹਨਾਂ ਨੂੰ ਅਦਾ ਕਰ ਦਿੱਤੇ, ਲੇਕਿਨ ਨਾਲ ਹੀ ਉੱਥੇ ਜਿਹੜੀ ਸਾਡੀ ਪੀਸੀਆਰ ਸੀਗੀ ਉਹਨੂੰ ਇਨਫੋਰਮ ਕੀਤਾ, ਜੋ ਪੀਸੀਆਰ ਨੇ ਤੁਰੰਤ ਮੌਕੇ ਤੇ ਆ ਕੇ ਇਹ ਚਾਰੋਂ ਜਿਹੜੇ ਵਿਅਕਤੀ ਸੀਗੇ, ਨਾਲ ਹੀ ਸਾਡਾ ਮੁਦਈ, ਇਹ ਸਾਰਿਆਂ ਨੂੰ ਲੈ ਕੇ ਥਾਣੇ ਆ ਗਏ। ਥਾਣੇ ਆ ਕੇ ਜਦੋਂ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਗਈ ਤੇ ਸਮਝ ਆਇਆ ਕਿ ਇਹ ਜਿਹੜੇ ਚਾਰ ਵਿਅਕਤੀ ਨੇ, ਇਹ ਕਿਸੇ ਵੀ ਸਰਕਾਰੀ ਡਿਪਾਰਟਮੈਂਟ, ਮਿਊਨਿਸਪਲ ਕਾਰਪੋਰੇਸ਼ਨ ਨਾਲ ਸੰਬੰਧਿਤ ਨਹੀਂ ਹਨ। ਇਹਨਾਂ ਕੋਲ ਕੋਈ ਰਾਈਟ ਨਹੀਂ ਸੀਗੀ ਕਿ ਇਹ ਕਿਸੇ ਵੀ ਵਿਅਕਤੀ ਕੋਲ ਜਾ ਕੇ ਉਹਦੇ ਕੋਲੋਂ ਇਹੋ ਜਿਹੀ ਐਨਓਸੀ ਬਾਰੇ ਜਾਂ ਕੋਈ ਵੀ ਅ, ਉਹਦੀ ਉਸਾਰੀ ਬਾਰੇ ਗੱਲਬਾਤ ਕਰਨ। ਇਹ ਸਿਰਫ ਤੇ ਸਿਰਫ ਉਹਨੂੰ ਠੱਗਣਾ ਚਾਹੁੰਦੇ ਸਨ, ਉਹਨੂੰ ਡਰਾ ਧਮਕਾ ਕੇ ਉਹਦੇ ਕੋਲ ਪੈਸੇ ਕਢਵਾਉਣਾ ਚਾਹੁੰਦੇ ਸਨ। ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਕਿ ਇਹਨਾਂ ਵਿੱਚੋਂ ਜਿਹੜੇ ਤਿੰਨ ਵਿਅਕਤੀ ਨੇ, ਉਹ ਪ੍ਰੈਸ ਰਿਲੇਟਡ ਵਿਅਕਤੀ ਨੇ। ਉਹ ਪ੍ਰੈਸ ਦੇ ਵਿੱਚ ਆਪਣਾ ਉਹਨਾਂ ਨੇ ਚੈਨਲ ਬਣਾਇਆ ਹੋਇਆ ਸੀਗਾ, ਵੈਬ ਪੋਰਟਲ ਜਿਹਨੂੰ ਕਹਿੰਦੇ ਆ, ਆਪਣੇ ਆਪ ਵੀਡੀਓਜ਼ ਬਣਾਉਂਦੇ ਸੀਗੇ, ਵੀਡੀਓਜ਼ ਬਣਾ ਕੇ ਅਪਲੋਡ ਕਰਦੇ ਸੀਗੇ। ਇਸ ਕਰਕੇ ਉਹਨਾਂ ਨੂੰ ਸਰਕਾਰੀ ਡਿਪਾਰਟਮੈਂਟਸ ਦੀ ਨੌਲੇਜ ਵੀ ਸੀਗੀ, ਥੋੜਾ ਆਈਡੀਆ ਸੀਗਾ ਕਿ ਕਿੱਦਾਂ ਡਿਪਾਰਟਮੈਂਟਸ ਕੰਮ ਕਰਦੇ ਨੇ, ਕਿਹੜੀਆਂ ਐਨਓਸੀਜ਼ ਚਾਹੀਦੀਆਂ ਹੁੰਦੀਆਂ ਨੇ, ਕਿਹੜੀਆਂ ਪਰਮਿਸ਼ਨਸ ਚਾਹੀਦੀਆਂ ਹੁੰਦੀਆਂ ਨੇ। ਇਸ ਕਰਕੇ ਹੀ ਉਹਨਾਂ ਦੇ ਅਦਾਰੇ ਦੇ ਉੱਤੇ ਹੀ ਇਹ ਉਹਨੂੰ ਡਰਾਉਂਦੇ ਧਮਕਾਉਂਦੇ ਰਹੇ। ਜਿਹੜੇ ਜਦੋਂ ਇਹ ਗੱਲ ਸਾਰੀ ਪੁੱਛਗਿੱਛ ਵਿੱਚ ਸਾਹਮਣੇ ਆਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਕਿਸੇ ਵੀ ਡਿਪਾਰਟਮੈਂਟ ਰਿਲੇਟਡ ਨਹੀਂ ਹਨ, ਇਹ ਪ੍ਰਾਈਵੇਟ ਬੰਦੇ ਹਨ ਜਿਹੜਾ ਡਿਪਾਰਟਮੈਂਟ ਦੀ ਇੰਪਰਸਨੇਸ਼ਨ ਕਰਕੇ ਉਹਨਾਂ ਦੀ ਆਇਡੈਂਟੀਟੀ ਦਾ ਫਾਇਦਾ ਚੁੱਕਦੇ ਹੋਏ ਇਸ ਉਸ ਬੰਦੇ ਤੋਂ ਠੱਗੀ ਮਾਰਨਾ ਚਾਹੁੰਦੇ ਸਨ।
ਜਿਹੜਾ ਤੁਸੀਂ ਜਿਹੜੇ ਤਿੰਨ ਵਿਅਕਤੀ ਜਿਹੜੇ ਪ੍ਰੈਸ ਰਿਲੇਟਡ ਸੀ, ਚੌਥਾ ਬੰਦਾ ਇਹਨਾਂ ਦੇ ਰੇਂਜ ਕਿੱਦਾਂ ਆਇਆ?
ਚੌਥਾ ਬੰਦਾ ਦਾ ਜਿਹੜਾ ਇਹਨਾਂ ਦਾ ਜਾਣਕਾਰੀ ਹੈ ਜੀ, ਜਿਹਦਾ ਮੇਨ ਪਰਪਸ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਾਈਕ ਵਗੈਰਾ ਜਿਹੜਾ ਸਬਮਿਟ ਕਰਾ ਦਿੰਦਾ ਸੀਗਾ, ਦੇ ਦਿੰਦਾ ਸੀਗਾ, ਇੱਕ ਥੋੜੇ ਜਿਹੇ ਵਿਅਕਤੀ ਜ਼ਿਆਦਾ ਕਰਨ ਲਈ, ਕਿ ਜ਼ਿਆਦਾ ਦਿਖਾਉਣ ਲਈ ਕਿ ਅਸੀਂ ਡਿਪਾਰਟਮੈਂਟ ਤੋਂ ਆਏ ਹਾਂ, ਥੋੜਾ ਸਿਹਤ ਵਜੋਂ ਚੰਗਾ ਹੈ, ਤੇ ਉਹਨੂੰ ਦਿਖਾਉਣ ਲਈ ਕਿ ਇਹ ਉਸਾਰੀ ਦਾ ਕੰਮ ਢਾਉਣ ਵਾਸਤੇ ਹੈ, ਦੇਖੋ ਜੀ ਸਾਡੇ ਇੰਸ- ਆਏ ਨੇ, ਇੰਸਪੈਕਟਰ ਆਏ ਨੇ, ਫੀਲਡ ਅਫਸਰ ਆਏ ਨੇ, ਇਹਨਾਂ ਦੇ ਨਾਲ ਇਹ ਬੰਦੇ ਦੂਸਰੇ ਨੇ, ਇਸੇ ਕਰਕੇ ਉਹਨਾਂ ਦੇ ਨਾਲ ਟਾਈ ਅਪ ਸੀਗਾ।
ਅਧਿਕਾਰੀਆਂ ਦਾ ਆਈਡੀ ਕਾਰਡ ਵਗੈਰਾ ਬਰਾਮਦ ਹੋਇਆ?
ਨਹੀਂ, ਇਹੋ ਜਿਹਾ ਹਜੇ ਕੁਝ ਵੀ ਇਹਨਾਂ ਕੋਲ ਇਹੋ ਜਿਹੀ ਚੀਜ਼ ਅ, ਬਰਾਮਦ ਨਹੀਂ ਹੋਈ। ਤਾਈਓ ਇਸ ਗੱਲ ਦਾ ਇਹ ਸ਼ੱਕ ਪੈਦਾ ਹੋਇਆ ਸੀਗਾ ਕਿ ਇਹ ਕਿਸ ਆਧਾਰ ਦੇ ਉੱਤੇ ਉਹਨਾਂ ਕੋਲ ਅ, ਪੈਸੇ ਦੀ ਡਿਮਾਂਡ ਕਰ ਰਹੇ ਨੇ। ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਹੈਗੀ ਹੈ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ ਐਕਸਟੋਰਸ਼ਨ ਜਿਹਨੂੰ ਕਹਿੰਦੇ ਆ, ਚਾਰ ਸੌ ਉੱਨੀ, ਚਾਰ ਸੌ ਵੀਹ ਜਿਹਦੇ ਵਿੱਚ ਇੰਪਰਸਨੇਸ਼ਨ ਤੇ ਚੀਟਿੰਗ, ਅਤੇ ਚੌਂਤੀ, ਕਿਉਂਕਿ ਇਹ ਗਰੋਹ ਬਣਾ ਕੇ ਇਹ ਕੰਮ ਕਰ ਰਹੇ ਸੀ।
ਇਨੀਸ਼ੀਅਲ ਪੁੱਛਗਿੱਛ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ ਪਰਮਜੀਤ ਪੁੱਤਰ ਕਸ਼ਮੀਰ ਸਿੰਘ, ਜੋ ਕਿ ਲੱਦੇ ਵਾਲੀ ਅ, ਜਲੰਧਰ ਦਾ ਰਹਿਣ ਵਾਲਾ ਹੈ, ਉਹ ਵੀ ਸਿਮਿਲਰਲੀ ਆਪਣੇ ਮਕਾਨ ਦੀ ਉਸਾਰੀ ਦਾ ਕੰਮ ਕਰ ਰਿਹਾ ਸੀਗਾ ਤੇ ਉਹਦੇ ਕੋਲੋਂ ਪੱਚੀ ਸੌ ਰੁਪਏ ਦੀ ਠੱਗੀ ਇਹਨਾਂ ਨੇ ਪਹਿਲੋਂ ਇਨੀਸ਼ੀਅਲੀ ਮਾਰੀ ਹੈ। ਸਿਮਿਲਰਲੀ ਗਦਈਪੁਰ ਤੋਂ ਅੱਠ ਤਰੀਕ ਨੂੰ ਨਵੇਂ ਬਣੇ ਹੋਏ ਘਰ ਦੀ ਉਸਾਰੀ ਦਾ ਵਿੱਚ ਵੀ ਇਹਨਾਂ ਨੇ ਇਦਾਂ ਹੀ ਜਾ ਕੇ ਵਿਘਨ ਪਾਇਆ, ਉਹਨਾਂ ਕੋਲ ਪੈਸੇ ਦੀ ਡਿਮਾਂਡ ਕੀਤੀ ਤੇ ਉਹਨਾਂ ਕੋਲੋਂ ਚਾਰ ਹਜ਼ਾਰ ਰੁਪਈਆ ਇਹ ਉਹਨਾਂ ਕੋਲ ਠੱਗੀ ਮਾਰ ਕੇ ਲਿਆਏ ਨੇ।
ਸਰ, ਇੱਕ ਚੀਜ਼ ਦੱਸ ਦਿਓ, ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਸਿਰਫ ਇਹ ਚਾਰ ਜਣੇ ਹੈ ਜਾਂ ਇਹ ਹੋਰ ਵੀ ਵੱਡਾ ਗਰੋਹ ਹੈਗਾ?
ਮੈਂ ਇੱਥੇ ਦੱਸਣਾ ਚਾਹਾਂਗਾ ਕਿ ਚਾਰ ਜਣੇ ਨੇ ਪ੍ਰਾਈਮਾ ਫਸਾਈ ਇਹਨਾਂ ਦੀ ਪੁੱਛਗਿੱਛ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਮੈਂ ਪ੍ਰੈਸ ਦੇ ਨਾਲ ਸ਼ੇਅਰ ਕੀਤੀਆਂ ਨੇ। ਅੱਜ ਇਹਨਾਂ ਦਾ ਰਿਮਾਂਡ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਰਿਮਾਂਡ ਲਿਆ ਜਾਵੇ ਤੇ ਇਹਨਾਂ ਨੇ ਜਲੰਧਰ ਸ਼ਹਿਰ ਦੇ ਵਿੱਚ ਹੋਰ ਕਿੱਥੇ-ਕਿੱਥੇ ਇਹ ਠੱਗੀਆਂ ਮਾਰੀਆਂ ਨੇ ਜਾਂ ਲੋਕਾਂ ਨੂੰ ਡਰਾਇਆ ਧਮਕਾਇਆ ਹੈ, ਉਹ ਚੀਜ਼ਾਂ ਜਦੋਂ ਸਾਹਮਣੇ ਆਉਣਗੀਆਂ ਅਸੀਂ ਪ੍ਰੈਸ ਦੇ ਨਾਲ ਸ਼ੇਅਰ ਕਰਾਂਗੇ। ਸੋ ਇਹ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਨੇ, ਮਨਪ੍ਰੀਤ ਸਿੰਘ ਪੁੱਤਰ ਤਰਲੋਚਨ ਸਿੰਘ, ਜੋ ਕਿ ਅਵਤਾਰ ਨਗਰ ਦਾ ਰਹਿਣ ਵਾਲਾ ਹੈ, ਸਨੀ ਮਹਿੰਦਰੂ ਪੁੱਤਰ ਨਰਿੰਦਰ ਮਹਿੰਦਰੂ, ਜੋ ਕਿ ਬਲਦੇਵ ਨਗਰ ਦਾ ਰਹਿਣ ਵਾਲਾ ਹੈ, ਅਜੇ ਕੁਮਾਰ ਛੋਟੀ ਅ, ਪੁੱਤਰ ਮੋਹਨ ਲਾਲ ਛੋਟੀ ਵਾਲੀ ਮੁਹੱਲਾ ਦਾ ਰਹਿਣ ਵਾਲਾ ਤੇ ਲੜਕੀ ਜਿਹੜੀ ਮਿਸ਼ਟੀ ਹੈ ਪੁੱਤਰ ਪੁੱਤਰੀ ਸ਼ਫੀਕ ਮਾਡਲ ਹਾਊਸ ਦੀ ਰਹਿਣ ਵਾਲੀ। ਇਹਨਾਂ ਵਿੱਚੋਂ ਜਿਹੜਾ ਸਨੀ ਮਹਿੰਦਰੂ ਹੈ, ਇਹਨੇ ਇਹਦੀ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਕਿ ਕਰੋਨਾ ਤੋਂ ਬਾਅਦ ਇਹਨੇ Punjab News ਮੇਲ ਵਿੱਚ ਪੱਤਰਕਾਰੀ, ਇੱਕ ਚੈਨਲ ਹੈ ਜਿਹੜਾ ਇਹਨੇ ਆਪਣੇ ਆਪ ਹੀ ਸਟਾਰਟ ਕੀਤਾ ਸੀ, ਉਹਦਾ ਮੁੱਖ ਸੰਪਾਦਕ ਵੀ ਇਹ ਆਪ ਹੀ ਸੀਗਾ ਤੇ ਆਪ ਹੀ ਉਹਨੂੰ ਰਨ ਕਰਦਾ ਸੀਗਾ। ਇਹਦੇ ਨਾਲ ਮਨਪ੍ਰੀਤ ਸਿੰਘ, ਇਹ ਵੀ ਪ- ਅ, ਪੰਜਾਬ ਚੌਵੀ ਪ੍ਰੈਸ ਵਿੱਚ ਪੱਤਰਕਾਰ ਹੈ, ਜੋ ਕਿ ਵੈਸੇ ਤਾਂ ਪ੍ਰੈਸ ਵੀ ਅ, ਦਾ ਕੰਮ ਵੀ ਕਰ ਰਿਹਾ ਸੀ ਅਤੇ ਆਪਣੇ ਫਾਦਰ ਦੇ ਨਾਲ ਉਹਦਾ ਅੰਡਰਗਾਰਮੈਂਟਸ ਦੀ ਰੇਹੜੀ ਦਾ ਕੰਮ ਹੈ ਤੇ ਉੱਥੇ ਵੀ ਉਹਨਾਂ ਦੀ ਮਦਦ ਕਰਦਾ ਸੀਗਾ। ਤੀਜਾ ਜਿਹੜਾ ਅਜੇ ਕੁਮਾਰ ਹੈ, ਉਹਦਾ ਗਰਮ ਮਸਾਲਿਆਂ ਦਾ ਤੇ ਲਾਚੀਆਂ ਵਗੈਰਾ ਦਾ ਇਹੋ ਜਿਹਾ ਸਿਸਟ- ਅ, ਆਪਣਾ ਕਾਰੋਬਾਰ ਸੀਗਾ, ਉਹ ਪ੍ਰੈਸ ਦੇ ਨਾਲ ਰਿਲੇਟਡ ਨਹੀਂ ਸੀਗਾ। ਤੇ ਜਿਹੜੀ ਮਿਸ਼ਟੀ ਲੜਕੀ ਹੈ, ਉਹ ਚੌਵੀ ਆਲ ਇੰਡੀਆ ਲਾਈਵ ਵਿੱਚ ਪੱਤਰਕਾਰ ਹੈ, ਜਿਹਨੇ ਮਾਸਟਰਸ ਦੀ ਡਿਗਰੀ ਵੀ ਕੀਤੀ ਹੋਈ ਸੀ, ਪ੍ਰੋਫੈਸ਼ਨਲ ਜਿਹੜੀ ਜਰਨਲਿਜ਼ਮ ਦੀ ਡਿਗਰੀ ਵੀ ਕੀਤੀ ਹੋਈ ਸੀਗੀ। ਉਹ ਵੀ ਇਸ ਇਹਨਾਂ ਦੇ ਅ, ਝਾਂਸੇ ਵਿੱਚ ਆ ਕੇ ਇਹਨਾਂ ਦੇ ਨਾਲ ਜਿਹੜੀ ਅ, ਇਹ ਸਾਰੀ ਅ, ਠੱਗੀ ਠੋਰੀ ਦਾ ਜਿਹੜਾ ਕੰਮ ਸੀਗਾ, ਜਿਹੜਾ ਗਰੋਹ ਇਹਨਾਂ ਨੇ ਬਣਾਇਆ ਹੋਇਆ ਸੀਗਾ, ਉਹਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਇਹ ਠੱਗ ਰਹੇ ਸਨ। ਸੋ ਕੱਲ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਅੱਜ ਇਹਨਾਂ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਮੈਕਸਿਮਮ ਰਿਮਾਂਡ ਲੈ ਕੇ ਜੋ ਵੀ ਅੱਗੇ ਤਫਤੀਸ਼ ਸਾਹਮਣੇ ਗੱਲ ਆਂਦੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
Subscribe to One India channel and never miss an update.